ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਰ ਸੁਣਾਓ ਜੀ, ਕਿੱਦਾਂ ਸਾਰੇ ਠੀਕ ਠਾਕ ਹੈ ਜੀ? ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਆਂ ਤੇ ਸਾਰੇ ਭੈਣ ਭਰਾ ਚੜ੍ਹਦੀ ਕਲਾ 'ਚ ਹੋਣ। ਤੇ ਸਭ ਤੋਂ ਵੱਡੀ ਖੁਸ਼ੀ ਤਾਂ ਸਾਡੇ ਅੱਜ ਮੌਨਸੂਨ ਪੌਣਾਂ ਆਈਆਂ ਤੇ ਥੋੜ੍ਹੀ ਜਿਹੀ ਠੰਡ ਦੀ ਰਾਹਤ ਮਿਲੀ ਹੈ। ਤੇ ਆਹ ਪਤਾ ਨਹੀਂ ਕੀ ਹੋ ਗਿਆ, ਗੱਡੀ ਵੱਜੀ ਆ ਮੈਨੂੰ ਲੱਗਦਾ ਮਗਰ, ਹੈ ਨਾ?
ਐਕਸੀਡੈਂਟ ਹੋਇਆ।
ਐਕਸੀਡੈਂਟ ਹੋ ਗਿਆ, ਛੋਟਾ ਹੀ ਹੈ, ਕੋਲੋਂ ਕੋਈ ਨਹੀਂ। ਤੇ ਬਾਕੀ ਨਹੀਂ, ਐਕਸੀਡੈਂਟ ਨਹੀਂ ਹੈਗਾ ਬਾਬਾ ਜੀ, ਫੌਜ ਦੀਆਂ ਗੱਡੀਆਂ। ਤੇ ਹੋਰ ਸੁਣਾਓ ਜੀ, ਕਿਵੇਂ ਆ? ਤੇ ਬੜਾ ਸੋਹਣਾ ਲੱਗ ਰਿਹਾ ਅੱਜ ਦਾ ਮੌਸਮ ਹੈ ਜਿਹੜਾ, ਬੜਾ ਚੰਗਾ ਲੱਗ ਰਿਹਾ ਆਪਦੇ ਆਪ ਨੂੰ ਵੀ ਅਸੀਂ ਠੰਡੇ ਥਾਂ ਫਿਰ ਰਹੇ ਹਾਂ, ਹਨਾ?
ਬਹੁਤ ਗਰਮੀ।
ਹਾਂਜੀ। ਤੇ ਅੱਜ ਲੋਕ ਪਾਰਟੀਆਂ ਕਰਨਗੇ, ਜਿਵੇਂ ਇੱਕ ਬਾਣੀਏ ਨੇ ਰੈਸਟੋਰੈਂਟ 'ਚ ਪਾਰਟੀ ਕੀਤੀ।
ਹਾਂਜੀ।
ਤੇ ਬਾਣੀਆ ਬੈਠਾ।
ਅੱਛਾ ਜੀ।
ਬਾਣੀਆ ਕਹਿੰਦਾ, "ਹਾਫ ਮਟਨ ਚਿਕਨ ਲੈ ਕੇ ਆਓ।"
ਅੱਛਾ।
ਉਹ ਕਹਿੰਦੇ ਵੀ ਲਿਆਉਣੇ ਆ ਜੀ। ਕਹਿੰਦਾ, "ਜਿੰਨੇ ਬੈਠੇ ਆ ਸਾਰਿਆਂ ਨੂੰ ਦੇ ਦਿਓ। ਹਾਂ। ਮੈਂ ਨਹੀਂ ਚਾਹੁੰਦਾ ਇਕੱਲਾ ਖਾਵਾਂ। ਅੱਛਾ। ਮੇਰੀ ਆਦਤ ਹੈ।"
ਹਾਂਜੀ।
ਉਹਨਾਂ ਨੇ ਸਾਰਿਆਂ ਲਈ ਬਣਾਤਾ, 40-50 ਬੈਠੇ ਸੀ। ਹਾਂ। ਇੰਨੇ ਰੈਸਟੋਰੈਂਟ ਭਰਿਆ ਵਾ ਸੀ।
ਹਾਂ।
ਤੇ ਉਹ ਕਹਿੰਦਾ ਵੀ ਇੱਕ ਬੀਅਰ ਦੀ ਬੋਤਲ ਲਿਆਓ, ਬਾਕੀ ਸਾਰਿਆਂ ਲਈ ਲਿਆਓ।
ਹਾਂ। ਹਾਂ।
ਉਹਨਾਂ ਨੇ ਆਖਿਆ, ਯਾਰ ਸਾਰੇ ਤਾਰੀਫਾਂ ਲੱਗ ਗਏ ਕਰਨ।
ਹਾਂ ਯਾਰ,
ਹੁਣ ਦੂਜੇ ਜਿਨ੍ਹਾਂ ਨੂੰ ਮਿਲਦਾ ਸੀ ਬੈਠਿਆਂ ਨੂੰ ਖਾਣ ਨੂੰ, ਹਾਂ। ਉਹ ਕਹਿੰਦਾ, ਹਜੇ ਪਤਾ ਨਹੀਂ ਕੀ ਕੀ ਖਾਊਗਾ ਤੇ ਕੀ ਕੀ ਖਵਾਊਗਾ, ਐਡਾ ਨੇਕ ਦਿਲ ਇਨਸਾਨ, ਵੈਲੀ ਬਹੁਤ ਬਣ ਜਾਣਾ।
ਹਾਂ।
ਹੈਂ? ਉਹ ਕਹਿੰਦਾ, ਮੈਂ ਚਾਹੁੰਦਾ ਹੀ ਨਹੀਂ ਵੀ ਮੈਂ ਇਕੱਲਾ ਖਾਵਾਂ, ਜਿਹੜੀ ਚੀਜ਼ ਮੈਂ ਕਰਾਂ ਸਾਰੇ ਕਰਨ।
ਹਾਂ।
ਐਂਡ ਤੇ ਉੱਠਣ ਲੱਗਾ, ਕਹਿੰਦਾ, ਵੇਟਰ, ਕਹਿੰਦਾ, ਹਾਂਜੀ। ਕਹਿੰਦਾ, ਹੁਣ ਮੇਰਾ ਬਿੱਲ ਲਿਆਓ। ਉਹ ਕਹਿੰਦਾ, ਜੀ ਸਾਰਾ ਹੀ? ਕਹਿੰਦਾ, ਨਾ ਨਾ, ਮੇਰਾ ਲਿਆਓ, ਬਾਕੀ ਸਾਰਿਆਂ ਨੂੰ ਵੀ ਦਿਓ।
ਹਾਂ।
ਮੈਂ ਨਹੀਂ ਚਾਹੁੰਦਾ ਕੋਈ ਬਿੱਲ ਤੋਂ ਬਿਨਾਂ ਉੱਠੇ।
ਹਾਂ।
ਸਾਰੇ ਹੱਕੇ ਬੱਕੇ ਰਹਿ ਗਏ ਵੀ ਆਹ ਤਾਂ ਸਬਰ ਨੇ ਖਰਾਬ ਹੀ ਕਰਤਾ ਕੰਮ, ਹੈ ਨਾ?
ਹਾਂ।
ਕਿਉਂਕਿ ਕਈ ਵਾਰੀ ਬੰਦਾ ਐਂ ਵੀ ਸੋਚ ਲੈਂਦਾ ਵੀ ਖਨੀ ਸੇਵਾ ਹੋਈ ਜਾਂਦੀ ਹੈ।
ਸੇਵਾ ਹੋਈ ਜਾਂਦੀ ਹੈ।
ਪਰ ਹੁੰਦੀ ਸੇਵਾ ਨਹੀਂ, ਹੈ ਨਾ?
ਹਾਂ। ਹਾਂਜੀ।
ਹੁੰਦਾ ਉਹ ਗਲਤ ਹੋ ਜਾਂਦਾ ਕੰਮ ਉਹ।
ਹਾਂ, ਹਾਂ।
ਜਿਵੇਂ ਉਹ ਇੱਕ ਸਰਦਾਰ ਸੀਗਾ, ਕਹਿੰਦਾ ਆਪਣਾ ਉਹਨੇ ਕੈਨੇਡਾ 'ਚ ਰਹਿੰਦਾ ਸੀ ਪਰਿਵਾਰ।
ਹਾਂਜੀ।
ਉਹਨੇ ਕੈਨੇਡਾ ਫੋਨ ਲਾਇਆ ਤੇ ਨੌਕਰਾਣੀ ਨੇ ਚੱਕ ਲਿਆ।
ਹਾਂ।
ਕਹਿੰਦਾ, ਹੈਲੋ। ਕਹਿੰਦੀ, ਹਾਂਜੀ। ਤੇ ਅਖੇ ਮੇਰੀ ਵਾਈਫ ਨਾਲ ਗੱਲ ਕਰਾਓ।
ਹਾਂ।
ਉਹ ਕਹਿੰਦੀ, ਜੀ ਉਹ ਤੇ ਸਾਹਿਬ ਤਾਂ ਸੁੱਤੇ ਪਏ ਆ, ਵੀ ਅਜੇ ਨਹੀਂ।
ਹਾਂ।
ਕਹਿੰਦਾ, ਇਹ ਕਿਹੜਾ ਸਾਹਿਬ ਆ? ਕਹਿੰਦਾ, ਸਾਹਿਬ ਤਾਂ ਮੈਂ ਆ। ਉਹ ਕਹਿੰਦੀ ਵੀ ਮੈਨੂੰ ਤਾਂ ਪਤਾ ਨਹੀਂ, ਸਾਹਿਬ ਤਾਂ ਇਹੀ ਆ।
ਹਾਂ।
ਕਹਿੰਦਾ, ਸਾਹਿਬ ਮੈਂ ਆ। ਉਹ ਕਹਿੰਦੀ, ਜੀ ਹੁਣ ਮੈਂ ਕੀ ਕਰ ਸਕਦੀ ਆ? ਕਹਿੰਦਾ, ਮਾਰ ਦੇ ਦੋਨਾਂ ਨੂੰ, ਗਲਤ ਕੰਮ ਕਰਿਆ ਇਹਨੇ।
ਹਾਂ।
ਉਹਨੇ ਉਹੀ ਗੱਲ ਕਰੀ ਉਹਦੇ ਮਗਰ ਲੱਗ ਕੇ। ਕਹਿੰਦੀ, ਮੈਂ ਫਸ ਜੂੰ।
ਹਾਂ।
ਕਹਿੰਦਾ, ਫਸਣ ਨਹੀਂ ਦਿੰਦਾ ਤੈਨੂੰ, ਮੈਂ ਇੰਗਲੈਂਡ ਸੱਦ ਲੂੰ।
ਹਾਂ।
ਉਹ ਕਹਿੰਦੀ, ਠੀਕ ਹੈ ਜੀ।
ਅੱਛਾ।
ਉਹਨੇ ਭਾਈ ਉਹੀ ਗੱਲ ਕਰੀ, ਉਹਨੇ ਦੇ ਤਾ ਕੁਛ, ਮਾਰ ਤੇ ਦੋਨੇ।
ਹਾਂ। ਹਾਂ।
ਮਾਰ ਕੇ ਤੇ ਉਹਨੇ ਫੋਨ ਲਾ ਲਿਆ, ਸਾਹਿਬ ਜੀ, ਕਹਿੰਦੀ, ਕੰਮ ਤਾਂ ਹੋ ਗਿਆ।
ਹਾਂ।
ਕੀ ਕਰਾਂ? ਕਹਿੰਦਾ, ਜਿਹੜੀ ਆਪਣੇ ਘਰ ਦੇ ਮਗਰ ਨਦੀ ਲੰਘਦੀ, ਉਹ ਸੁੱਟ ਦੇ।
ਹਾਂ।
ਉਹ ਕਹਿੰਦੀ ਵੀ ਆਪਣੇ ਘਰ ਦੇ ਮਗਰ ਤਾਂ ਨਦੀ ਹੈ ਹੀ ਨਹੀਂ ਕੋਈ।
ਹਾਂ।
ਕਹਿੰਦਾ ਵੀ ਇੰਨੇ ਨੰਬਰ ਮਕਾਨ ਨਹੀਂ ਇਹ? ਹਾਂ। ਉਹ ਕਹਿੰਦੀ ਵੀ ਨਹੀਂ। ਕਹਿੰਦਾ ਕਿ ਸੌਰੀ, ਰੋਂਗ ਨੰਬਰ ਹੈ।
ਹਾਂ।
ਸਹੁਰੇ ਦਾ ਬੰਦੇ ਮਰਾ ਕੇ ਕਹਿੰਦਾ ਸੌਰੀ ਕਿ ਰੋਂਗ ਨੰਬਰ ਹੈ।
ਸਾਰਾ ਕੰਮ ਕਰਾਤਾ ਪਹਿਲਾਂ।
ਆਹ ਕਿਹੜਾ ਕਾਰੋਬਾਰ ਕਰਿਆ ਤੂੰ, ਹੈ ਨਾ? ਵੀ ਰੋਂਗ ਨੰਬਰ ਹੈ। ਜਿਵੇਂ ਇੱਕ ਮੈਂ ਗੱਲ ਸੁਣਾਉਂਦਾ ਹੁੰਦਾ ਸੀਗਾ, ਡਾਕਟਰ ਦੀ ਨਹੀਂ ਸੁਣਾਉਂਦਾ ਹੁੰਦਾ, ਪਿਸ਼ਾਬ ਚੈੱਕ ਵਾਲੀ?
ਹਾਂਜੀ, ਹਾਂਜੀ।
ਵੀ ਪਿਸ਼ਾਬ ਚੈੱਕ ਕਰਨ, ਉਹ ਲੈਟਰੀਨ ਚੈੱਕ ਕਰੀ ਸੀ ਬਾਬੇ ਦੀ ਡਾਕਟਰ ਨੇ ਸ਼ੇਰੋਂ। ਆਈਂ ਇੱਕ ਬਜ਼ੁਰਗ ਨੂੰ ਕੰਜੂਸ ਕਹਿੰਦੇ ਸੀ ਪਿੰਡ 'ਚ।
ਹਾਂਜੀ।
ਸੀ ਵੀ ਕੰਜੂਸ।
ਹਾਂਜੀ।
ਹਰ ਚੀਜ਼ ਤੇ ਕੰਜੂਸੀ ਕਰਦਾ ਸੀ।
ਹਾਂਜੀ।
ਤੇ ਉਹਨੇ ਇੱਕ ਮੁੰਡੇ ਨੂੰ ਕਿਹਾ, ਕਹਿੰਦਾ, ਯਾਰ ਕੋਈ ਹੱਲ ਦੱਸ ਵੀ ਮੈਨੂੰ ਲੋਕ ਨਾ ਕੰਜੂਸ ਕਹਿੰਦੇ ਆ, ਵੀ ਕੰਜੂਸ ਕਾਹਤੋਂ ਕਹਿੰਦੇ ਆ ਯਾਰ, ਵੀ ਉਹ ਕਹਿਣੋਂ ਹਟ ਜਾਣ। ਉਹ ਕਹਿੰਦੇ ਜਿਹੜਾ ਵੀ ਕੰਮ ਕਰਦੇ ਆ, ਤੁਸੀਂ ਦਿਲ ਖੋਲ੍ਹ ਕੇ ਕਰਿਆ ਕਰੋ। ਵੀ ਚੌਗਣਾ ਹੋ ਕੇ ਕਰਿਆ ਕਰੋ, ਫੇਰ ਕੰਜੂਸ ਕਹਿਣੋਂ ਹਟਣਗੇ। ਹੁਣ ਕੰਜੂਸ ਚੋਂ ਕੰਜੂਸੀ ਨਹੀਂ ਜਾਂਦੀ, ਜਿੰਨਾ ਮਰਜ਼ੀ ਜ਼ੋਰ ਲਾ ਲਓ। ਉਹ ਕਹਿੰਦਾ ਵੀ ਠੀਕ ਹੈ। ਉਹ ਪਹਿਲਾਂ ਤਾਂ ਬਿਮਾਰ ਸੀ, ਉਹਨੇ ਡਾਕਟਰ ਨੂੰ ਫੋਨ ਲਾਇਆ। ਡਾਕਟਰ ਨੂੰ ਕਹਿੰਦਾ ਵੀ ਆ ਜਾਓ। ਡਾਕਟਰ ਵੇਖ ਕੇ ਕਹਿੰਦਾ ਵੀ ਸੁਬ੍ਹਾ ਜਿਹੜਾ ਪਹਿਲਾ ਪਿਸ਼ਾਬ ਆ ਹਨਾ, ਉਹ ਲਿਆ ਕੇ ਵੀ ਚੈੱਕ ਕਰਨਾ। ਉਹ 5-6 ਦਿਨ ਗਿਆ ਹੀ ਨਹੀਂ, 7 ਦਿਨ।
ਹਾਂ।
ਤੇ ਪਤੰਦਰ ਇੱਕ ਦਿਨ ਤੁਰਿਆ ਜਾਵੇ ਤੇ 5 ਲੀਟਰ ਵਾਲੀ ਕੈਨੀ ਹੱਥ 'ਚ ਫੜੀ ਵੀ, ਉਹ ਫਰਨੈਲ ਜਿਹੀ ਵਾਲੀ, ਤੇ ਭਰੀ ਜਾਵੇ।
ਹਾਂ।
ਉਹ ਕਹਿੰਦਾ ਵੀ ਸੇਠਾ, ਆਹ ਕੀ ਲਈ ਜਾਂਦਾ?
ਹਾਂ।
ਕਹਿੰਦਾ ਵਾਸ਼ਰੂਮ ਹੈ, ਡਾਕਟਰ ਨੇ ਕਿਹਾ ਚੈੱਕ ਕਰਨਾ।
ਹਾਂ।
ਉਹ ਕਹਿੰਦਾ ਤਾਂ ਮਾੜਾ ਜਿਹਾ ਲਿਜਾਣਾ ਹੁੰਦਾ। ਕਹਿੰਦਾ ਤੂੰ ਹੀ ਕਿਹਾ ਸੀ ਦਿਲ ਖੋਲ੍ਹ ਕੇ ਕਰੋ ਜਿਹੜਾ ਕੁਛ ਕਰਨਾ।
ਹਾਂ।
ਕਹਿੰਦਾ ਆਪਾਂ ਕਿਉਂ ਕੰਜੂਸੀ ਕਰਨੀ ਇਹਦੇ 'ਚ?
ਹਾਂ।
ਕਹਿੰਦਾ ਮੈਨੂੰ ਤਾਂ 15 ਲੀਟਰ ਵਾਲੀ ਕੈਨੀ ਨਹੀਂ ਲੱਭੀ, ਨਹੀਂ ਮੈਂ ਉਹ ਲਿਜਾਣੀ ਸੀ ਭਰ ਕੇ।
ਹਾਂ।
ਡਾਕਟਰ ਤਾਂ ਖੁਸ਼ ਹੋਵੇ।
ਹਾਂ।
ਉਹ ਕਹਿੰਦਾ ਫਿੱਟੇ ਮੂੰਹ।
ਹਾਂ।
ਉਹ ਥੋੜ੍ਹੇ ਜਿਹੇ ਟਾਈਮ ਬਾਅਦ ਪਿਸ਼ਾਬ ਫੇਰ ਚੱਕੀ ਆਵੇ ਮਗਰ ਨੂੰ।
ਹਾਂ।
ਉਹ ਕਹਿੰਦਾ ਹੁਣ ਇੱਧਰ ਨੂੰ ਮੁੜਿਆ ਆਉਣਾ ਤੂੰ?
ਹਾਂ।
ਉਹ ਕਹਿੰਦਾ ਚੈੱਕ ਕਰ ਲਿਆ ਡਾਕਟਰ ਨੇ।
ਹਾਂ।
ਬਸ ਟੈਸਟ ਹੀ ਕਰਨਾ ਸੀ।
ਹਾਂ।
ਤੇ ਉਹ ਕਹਿੰਦਾ ਡੋਲ੍ਹ ਦਿੰਦਾ। ਕਹਿੰਦਾ ਐਂ ਕਿਵੇਂ ਡੋਲ੍ਹ ਦਿਆਂ?
ਹਾਂ।
ਕਹਿੰਦਾ ਕਿਉਂ? ਕਹਿੰਦਾ ਡਾਕਟਰ ਨੇ ਦੱਸਿਆ ਇਹ ਜਸੂਗਰ ਹੈ।
ਹਾਂ।
ਕਹਿੰਦਾ ਹੁਣ ਚਾਹ ਬਣਾਇਆ ਕਰਾਂਗੇ।
ਹਾਂ।
ਕੰਜੂਸ ਦਾ ਕੰਜੂਸ।
ਦਾ ਕੰਮ ਲਵਾਂਗੇ।
ਹਨਾ?
ਹਾਂਜੀ।
ਵੀ ਚਾਹ ਵੀ ਬਣਾਉਣੀ ਹੈ।
ਹਾਂ।
ਉਹ ਐਂ ਦੋ ਅਮਲੀ ਸੀਗੇ ਯਾਰ।
ਹਾਂ।
ਤੇ ਇੱਕ ਅਮਲੀ ਦੂਜੇ ਅਮਲੀ ਨਾਲ ਗੱਲਾਂ ਕਰਦਾ, ਜੇ ਤੂੰ ਪਹਿਲਾਂ ਮਰ ਗਿਆ ਤਾਂ ਤੂੰ ਭਗਵਾਨ ਕੋਲੇ ਜਾ ਕੇ ਮੇਰੀ ਫਰਿਆਦ ਕਰੀਂ।
ਹਾਂ।
ਤੇ ਨਾਲੇ ਮੈਨੂੰ ਦੱਸੀਂ ਵੀ ਉੱਥੇ ਕੀ ਕੀ ਆ, ਹਨਾ? ਵੀ ਉੱਥੇ ਕੁਛ ਹੈਗਾ ਗਾ, ਉੱਥੇ ਆਹ ਚੀਜ਼ ਮਿਲਦੀ ਆ, ਉੱਥੇ ਉਹ ਮਿਲਦਾ ਹੈ। ਉਹ ਕਹਿੰਦਾ ਠੀਕ ਹੈ। ਉਹੀ ਗੱਲ ਇੱਕ ਦਿਨ ਸੱਚੀਂ ਰੱਬ ਨੂੰ ਪਿਆਰਾ ਹੋ ਗਿਆ।
ਹਾਂ।
ਤੇ ਉਹ ਉਹਦੇ ਸੁਪਨੇ 'ਚ ਆਇਆ। ਸੁਪਨੇ 'ਚ ਆਇਆ ਤੇ ਉਹਨੂੰ ਉਹਨੇ ਕਿਹਾ ਆ ਕੇ, ਕਹਿੰਦਾ ਵੀ ਦੋ ਹੈ, ਇੱਕ ਚੰਗੀ ਖਬਰ, ਇੱਕ ਮਾੜੀ।
ਇੱਕ ਮਾੜੀ, ਹਾਂ।
ਉਹ ਕਹਿੰਦਾ ਚੰਗੀ ਸੁਣਾ ਏ।
ਹਾਂ।
ਕਹਿੰਦਾ ਵੀ ਚੰਗੀ ਇਹ ਆ ਵੀ ਡੋਡੇ ਬਹੁਤ ਹੈ ਇੱਥੇ।
ਹਾਂ।
ਧਰਮਰਾਜ ਕੋਲੇ।
ਹਾਂ, ਮਿਲਦਾ।
ਵਾਧੂ ਹੈ, ਕੋਈ ਇਹੋ ਜਿਹੀ ਕਮੀ ਨਹੀਂ।
ਹਾਂ।
ਤੇ ਉਹ ਕਹਿੰਦਾ ਫਿਰ ਬੁਰੀ? ਤੇ ਬੁਰੀ ਕਹਿੰਦਾ ਇਹ ਆ ਵੀ ਅਗਲੇ ਵੀਰਵਾਰ ਨੂੰ ਡੋਡੇ ਨਿਚੋੜਨ ਤੇ ਡਿਊਟੀ ਤੇਰੀ।
ਤੇਰੀ ਆ।
ਉਹ ਕਹਿੰਦਾ ਆ ਰਿਹਾ ਤੂੰ।
ਅੱਛਾ ਜੀ।
ਹਨਾ, ਉਹਦੀਆਂ ਲੱਤਾਂ ਲੱਗ ਗਈਆਂ ਕੰਬਣ। ਉਹਨੇ ਕਿਹਾ ਲੈ ਵੀ ਮਰ ਗਏ, ਇਹਦਾ ਮਤਲਬ ਮੇਰੀ ਡਿਊਟੀ ਲੱਗ ਗਈ ਆ ਯਾਰ।
ਹਾਂ। ਹਾਂ। ਹਾਂਜੀ ਹਾਂਜੀ।
ਕਿਉਂ ਕਈ ਵਾਰੀ ਹੋ ਜਾਂਦਾ, ਜਿਵੇਂ ਆਪਣੇ ਇੱਕ ਵਹਿਮ ਬਣਾਇਆ ਵਾ ਕਿ ਸ਼ਨੀਵਾਰ ਨੂੰ ਲੋਹਾ ਨਹੀਂ ਖਰੀਦਣਾ, ਹਨਾ?
ਹਾਂਜੀ। ਹਾਂਜੀ। ਹਾਂਜੀ।
ਸ਼ਨੀਵਾਰ ਨੂੰ ਲੋਹਾ ਖਰੀਦਿਆ ਮਾੜਾ ਹੁੰਦਾ।
ਮਾੜਾ ਹੁੰਦਾ।
ਕਿਉਂ? ਅਗੇ ਸ਼ਨੀ ਗੁੱਸੇ ਹੋ ਜਾਂਦਾ।
ਹੂੰ।
ਉਹ ਡਾਕਟਰ ਨੇ, ਇੱਕ ਬੰਦਾ ਬਾਹਲਾ ਫੋਲੋ ਕਰਦਾ ਸੀਗਾ ਤੇ ਜ਼ਿਆਦੇ ਫੋਲੋ ਕਰਦਾ ਹੋਣ ਕਰਕੇ ਤੇ ਡਾਕਟਰ ਨੇ ਉਹਨੂੰ ਲਿਖ ਕੇ ਦਿੱਤਾ, ਕਹਿੰਦਾ ਵੀ ਟੀਕਾ ਲਿਆਓ, ਸਰੰਜ ਲਿਆਓ, ਸਾਰਾ ਕੁਝ ਲਿਆਓ।
ਹੂੰ। ਹੂੰ। ਹਾਂ। ਹੂੰ।
ਉਹ ਕਹਿੰਦਾ ਲਿਆਉਣਾ ਜੀ।
ਹੂੰ।
ਤੇ ਉਹ ਭਾਈ ਸਰੰਜ ਲੈਣ ਗਿਆ ਤੇ ਉਹਦੇ ਯਾਦ ਆ ਗਿਆ, ਕਹਿੰਦਾ ਅੱਜ ਤਾਂ ਸ਼ਨੀਵਾਰ ਹੈ, ਹੂੰ ਲੈਣੀ ਹੀ ਨਹੀਂ, ਉਹ ਮੁੜਿਆ ਆ।
ਹੂੰ। ਹਾਂ। ਹਾਂ, ਖਰੀਦਣੀ ਨਹੀਂ। ਹਾਂ।
ਉਹ ਕਹਿੰਦਾ ਹਾਂ ਵੀ ਸਰੰਜ ਨਹੀਂ ਲਿਆਇਆ।
ਹਾਂ।
ਉਹ ਕਹਿੰਦਾ ਜੀ ਅੱਜ ਸ਼ਨੀਵਾਰ ਹੈ, ਸ਼ਨੀ ਦੇਵਤਾ ਜੀ ਗੁੱਸੇ ਹੋ ਜਾਣਗੇ, ਤਾਂ ਨਹੀਂ ਲਿਆਇਆ।
ਹਾਂ। ਹਾਂ।
ਉਹ ਕਹਿੰਦਾ ਪੁੱਤ ਲਿਆ ਨਹੀਂ, ਯਮਰਾਜ ਗੁੱਸੇ ਹੋ ਜੂ, ਤੂੰ ਮਰੇਗਾ।
ਹਾਂ। ਸਹੀ ਗੱਲ ਆ ਜੀ।
ਹੁਣ ਤੂੰ ਵੇਖ ਲੈ ਵੀ ਗੁੱਸੇ ਕਿਹਨੂੰ ਕਰਨਾ ਤੇ ਰਾਜੀ ਕਿਹਨੂੰ ਕਰਨਾ, ਹਨਾ?
ਹਾਂ। ਹਾਂ। ਹਾਂਜੀ।
ਕਈ ਵਾਰੀ ਬੰਦਾ ਫਸ ਜਾਂਦਾ, ਜਿਵੇਂ ਪੁਰਾਣੀਆਂ ਟੈਕਨੋਲੋਜੀਆਂ ਨੂੰ ਫੋਲੋ ਕਰੀ ਜਾਂਦੇ ਆਪਾਂ।
ਹਾਂਜੀ।
ਉਹ ਕਹਿੰਦੇ ਵੀ ਪੁਰਾਣੇ ਟਾਈਮਾਂ 'ਚ ਇਹਨਾਂ ਦਾ ਕੋਈ ਮਕਸਦ ਹੁੰਦਾ ਸੀ। ਇੱਕ ਬਾਈ ਹੈ ਮੱਲੀ, ਉਹ ਸੁਣਾਉਂਦਾ ਹੁੰਦਾ, ਉਹ ਕਹਿੰਦਾ ਵੀ ਜਿਹੜੀ ਟੂਣੇ ਟੋਟਕੇ ਸੀ ਨਾ, ਇਹਨਾਂ ਦਾ ਕੋਈ ਮਕਸਦ ਹੁੰਦਾ ਸੀ ਯਾਰ, ਨਾ ਕਿ ਕਿਸੇ ਨੂੰ ਮਾਰਨ ਵਾਸਤੇ ਰੱਖੇ ਜਾਂਦੇ ਸੀ, ਨਾ ਇਹ ਮਾਰ ਹੀ ਸਕਦੇ ਆ।
ਹਾਂਜੀ। ਹਾਂਜੀ। ਹਾਂ। ਹਾਂਜੀ।
ਆਪਣੇ ਪਿੰਡ ਵਾਲੀ ਨਹਿਰ ਤੇ ਹੁਣ ਜਵਾਕ ਖੋਪਾ ਕੱਢੀ ਜਾਂਦੇ ਜਾਂ ਅਸੀਂ ਆਪ ਖਾ ਗਏ ਉਹਦੇ ਲੈ ਕੇ। ਮੈਂ ਕਿਹਾ ਸਾਨੂੰ ਵੀ ਦੇ ਦਿਓ ਕੰਜਰ ਤੇ, ਇਕੱਲੇ ਹੀ ਖਾਈ ਜਾਂਦੇ ਆ।
ਹਾਂ। ਹਾਂਜੀ।
ਕਹਿੰਦੇ ਲਓ ਬਾਬਾ ਜੀ।
ਹਾਂ।
ਯਾਰ ਉਹਦੇ ਵਿੱਚ ਕਿਹੜਾ ਕੋਈ ਵੜ ਜਾਣਾ, ਚਾਰ ਚੁਫੇਰੋਂ ਬੰਦ ਆ, ਨਹੀਂ ਪਿਆ ਪਿਆ ਉਹ, ਹਨਾ?
ਹਾਂ। ਬਿਲਕੁਲ। ਬਿਲਕੁਲ ਜੀ। ਹਾਂਜੀ।
ਇਹਦਾ ਇੱਕ ਮਨ ਦੇ ਵਹਿਮ ਹੈ।
ਹਾਂਜੀ।
ਪਹਿਲਾਂ ਇਹਦੇ ਪਿੱਛੇ ਕਾਰਨ ਸੀ, ਕਹਿੰਦੇ ਵੀ ਜਦੋਂ ਮੰਨ ਲਾ ਵੀ ਚੂੜਾ ਚੂੜਾ ਰੱਖਿਆ ਵਾ, ਉਦੋਂ ਮਤਲਬ ਪਤਾ ਲੱਗ ਜਾਂਦਾ ਸੀ ਵੀ ਕੋਈ ਨਵੀਂ ਵਿਆਹੀ ਬਿਮਾਰ ਹੈ।
ਅੱਛਾ ਜੀ। ਹਾਂ।
ਠੀਕ ਹੈ।
ਹਾਂ।
ਜੇ ਮੰਨ ਲਾ ਉੱਥੇ ਕੋਈ ਸਮਾਨ ਖਿਡੌਣੇ ਖੇਡਣੇ ਛੌਂਛਣੇ ਪਏ ਆ, ਪਤਾ ਹੁੰਦਾ ਸੀ ਬੱਚਾ ਬਿਮਾਰ ਹੈ।
ਖਿਡੌਣੇ ਰੱਖੇ। ਬੱਚਾ ਬਿਮਾਰ।
ਠੀਕ ਹੈ। ਜਿਹੜੇ ਉੱਥੋਂ ਦੀ ਰਾਹੀ ਪਾਂਧੀ ਲੰਘਦੇ ਸੀ, ਉਹ ਵੈਦ ਤੱਕ ਗੱਲ ਪਹੁੰਚ ਜਾਂਦੀ ਸੀ।
ਹਾਂ, ਉਹ ਵੈਦ ਨੂੰ ਦੱਸ।
ਜਿਵੇਂ ਉਹ ਗਾਂਹ ਵਾਲੇ ਪਿੰਡ ਜਾ ਕੇ ਦੱਸਦੇ ਯਾਰ ਫਲਾਨੇ ਪਿੰਡ ਆਹ ਚੀਜ਼ ਰੱਖੀ ਪਈ ਆ, ਫਲਾਨੇ ਪਿੰਡ ਆਹ ਚੀਜ਼ ਰੱਖੀ ਪਈ ਆ, ਤਾਂ ਉਹ ਵੈਦ ਕੋਲੇ ਸੁਨੇਹਾ ਪਹੁੰਚ ਜਾਂਦਾ ਸੀ, ਵੈਦ ਉਹੋ ਜਿਹਾ ਸਮਾਨ ਲੈ ਕੇ ਉੱਥੇ ਆ ਜਾਂਦਾ ਸੀ।
ਹੂੰ। ਹੂੰ।
ਜੇ ਸ਼ਰਾਬ ਦੀ ਬੋਤਲ ਰੱਖੀ ਹੁੰਦੀ ਸੀ, ਉਹਦਾ ਅੰਦਾਜ਼ਾ ਹੁੰਦਾ ਸੀ ਵੀ ਕੋਈ ਸ਼ਰਾਬ ਪੀ ਕੇ ਬਿਮਾਰ ਹੋਇਆ।
ਬਿਮਾਰ। ਹੂੰ।
ਉਦੋਂ ਲੋਕ ਚੰਗੇ ਸੀ, ਚੱਕ ਕੇ ਪੀਂਦੇ ਨਹੀਂ ਸੀ।
ਹਾਂਜੀ ਹਾਂਜੀ।
ਹੁਣ ਜਾਂ ਤਾਂ ਬੋਤਲ ਤੋਂ ਕਿਲੋਮੀਟਰ ਦੂਰ ਦੀ ਲੰਘਦੇ ਆ, ਸ਼ਰਾਬ ਦੀ ਬੋਤਲ ਪਈ ਆ।
ਹਾਂ। ਹਾਂ।
ਜਿਹੜੇ ਪੀਣ ਵਾਲੇ ਆ ਉਹ ਜਮੇ ਜਾ ਕੇ ਗਲ ਨਾਲ ਲਾ ਲੈਂਦੇ ਆ, ਓਏ ਚੱਕ ਰੰਮ, ਪਤਾ ਕਿਹੜਾ ਮੈਸੇਜ ਦੇਣਾ ਕਿਸੇ ਨੂੰ।
ਹਾਂ, ਵੀ ਆਹ ਤਾਂ ਨਜ਼ਾਰਾ ਵੱਜ ਗਿਆ। ਹਾਂ।
ਠੀਕ ਹੈ।
ਹਾਂ।
ਉਹ ਪੁਰਾਣੇ ਟਾਈਮਾਂ ਦੀਆਂ ਗੱਲਾਂ ਜਿਹੜੀਆਂ ਹੁਣ ਉਹ ਗਲਤ ਫੋਲੋ ਕਰ ਰਹੇ ਹਾਂ ਅਸੀਂ।
ਹਾਂਜੀ ਹਾਂਜੀ।
ਬਿੱਲੀ ਦਾ ਕੱਟਣਾ, ਉਹਦੇ ਪਿੱਛੇ ਕੋਈ ਜਾਨਵਰ ਹੁੰਦਾ ਹੈ, ਕੋਈ ਬਿੱਲੀ ਭੱਜੀ ਜਾਂਦੀ ਹੈ, ਰਾਹ ਟੱਪ ਗਈ, ਦਾ ਮਤਲਬ ਇਹਦੇ ਪਿੱਛੇ ਕੋਈ ਵੱਡਾ ਜਾਨਵਰ ਹੈ, ਉਹ ਨਾ ਖਾ ਜੇ।
ਹਾਂ। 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 ਹਾਂਜੀ।
ਇਹ ਗੱਲਾਂ ਹੁੰਦੀਆਂ ਸੀ।
ਹਾਂ।
ਪਰ ਅਸੀਂ ਕਹਤਾ ਜੇ ਬਿੱਲੀ ਆਏਂ ਨੂੰ ਲੰਘੀ ਤਾਂ ਮਾੜੀ ਹੈ, ਜੇ ਆਏਂ ਨੂੰ ਲੰਘੀ ਚੰਗੀ ਹੈ। ਹੁਣ ਬਿੱਲੀ ਇੱਧਰ ਨੂੰ ਹੀ ਕਿਵੇਂ ਜਾਈ ਜਾਵੇ, ਇੱਧਰੋਂ ਹੀ ਗਈ ਹੈ ਤਾਂ ਇੱਧਰ ਵੀ ਆਊ ਯਾਰ।
ਚੰਗੀ ਆ। ਹਾਂ, ਹਾਂਜੀ।
ਜਦੋਂ ਉਹਦਾ ਘਰ ਇੱਧਰ ਹੋਊਗਾ ਜਾਂ ਇੱਧਰ ਹੋਊਗਾ, ਉਹ ਇੱਧਰ ਵੀ ਜਾਊ ਤੇ ਇੱਧਰ ਵੀ ਆਊ।
ਹਾਂ, ਬਿਲਕੁਲ। ਬਿਲਕੁਲ ਜੀ।
ਜੇ ਆਏਂ ਨੂੰ ਲੰਘੀ ਚੰਗੀ, ਆਏਂ ਨੂੰ ਲੰਘੀ ਮਾੜੀ, ਇਹ ਤਾਂ ਗਲਤ ਗੱਲ ਹੈ ਯਾਰ।
ਹਾਂ। ਮਾੜੀ ਹੈ, ਗ਼ਲਤ ਗੱਲ ਆ, ਹਾਂ।
ਮਤਲਬ ਬਿੱਲੀ ਵਿਚਾਰੀ ਇੱਕ ਪਾਸੇ ਕਿਵੇਂ ਤੁਰੀ ਫਿਰੇ, ਜਾਂ ਉਹਨੂੰ ਸਿਖਾਉਣਾ ਪਊ ਵੀ ਇੱਧਰ ਨੂੰ ਨਹੀਂ ਜਾਣਾ, ਐਂ ਨਹੀਂ ਜਾਣਾ ਜਦੋਂ ਜਾਣਾ।
ਹਾਂ। ਹਾਂ। ਹਾਂਜੀ ਹਾਂਜੀ।
ਫਿਰ ਐਂ ਕਰਦੀ ਕਰਦੀ ਉਹ ਦੂਰ ਬਹੁਤ ਪਹੁੰਚ ਜੂ, ਆਪਦੇ ਬੱਚਿਆਂ ਕੋਲੇ ਨਹੀਂ ਜਾਂਦੀ।
ਹਾਂਜੀ।
ਤੇ ਪਿੱਛੇ ਤਾਂ ਮੁੜਨਾ ਹੀ ਪੈਂਦਾ ਹਰ ਇਨਸਾਨ ਨੂੰ।
ਹੂੰ।
ਜੇ ਆਪਾਂ ਜਾਂਦੇ ਆ ਨਾ ਕਿਸੇ ਪਾਸੇ ਨੂੰ, ਆਪਾਂ ਚਲੇ ਜਾਂਦੇ ਹਾਂ, ਆਪਾਂ ਵਾਪਸ ਵੀ ਆਉਂਦੇ।
ਹਾਂ, ਬਿਲਕੁਲ।
ਉਹੀ ਕੰਮ ਜਾਨਵਰਾਂ ਦਾ।
ਹੂੰ।
ਇਸ ਕਰਕੇ ਆਪਾਂ ਥੋੜ੍ਹਾ ਜਿਹਾ ਇਹਨਾਂ ਵਹਿਮਾਂ ਭਰਮਾਂ 'ਚੋਂ ਵੀ ਨਿਕਲਣਾ ਪੈਣਾ।
ਹਾਂਜੀ।
ਉਹ ਕਹਿੰਦਾ ਸਾਡੇ ਮੁਲਕ 'ਚ ਇੱਕ ਤਾਂ ਨਾ ਬਾਹਲਾ ਕੁਛ ਹੋ ਰਿਹਾ।
ਹੂੰ।
ਸਾਡੇ ਮੁਲਕ 'ਚ ਜਿਹੜਾ ਤਾਂ ਜ਼ਿਆਦਾ ਪੜ੍ਹਿਆ ਉਹ ਤਾਂ ਬਣ ਜਾਂਦਾ ਡਾਕਟਰ, ਉਹ ਸਾਰਿਆਂ ਨੂੰ ਚਲਾਉਂਦਾ, ਸਾਰੇ ਮਰੀਜ਼ਾਂ ਦਾ ਰੱਬ ਬਣ ਜਾਂਦਾ, ਹਨਾ।
ਹੂੰ। ਹੂੰ। ਹਾਂ। ਹਾਂਜੀ।
ਜਿਹੜਾ ਥੋੜ੍ਹਾ ਜਿਹਾ ਉਦੋਂ ਘਟਿਆ ਹੁੰਦਾ ਉਹ IPS ਬਣ ਜਾਂਦਾ, ਠੀਕ ਹੈ।
ਹੂੰ। ਹੂੰ।
ਤੇ ਜਿਹੜਾ ਫੇਲ ਹੋ ਜਾਂਦਾ ਉਹ ਬਣ ਜਾਂਦਾ ਗੁੰਡਾ, ਉਹ ਬਣ ਜਾਂਦਾ ਗੈਂਗਸਟਰ, ਉਹ ਸਾਰਿਆਂ ਨੂੰ ਭਜਾਉਂਦਾ, ਠੀਕ ਹੈ, ਦੋਨਾਂ ਨੂੰ, ਉਤਲਿਆਂ ਨੂੰ।
ਹਾਂ, 10ਵੀਂ ਪਾਸ ਹੁੰਦਾ। ਹਾਂ। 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 ਹਾਂ।
ਤੇ ਜਿਹੜਾ ਫਿਰ ਸੰਨ ਵਿਚਾਲਿਓਂ ਸਕੂਲ ਛੱਡ ਜਾਂਦਾ ਉਹ ਬਣ ਜਾਂਦਾ ਲੀਡਰ, ਉਹ ਇਹਨੂੰ ਤਿੰਨਾਂ ਨੂੰ ਚਲਾਉਂਦਾ ਮੰਤਰੀ ਬਣ ਕੇ, ਠੀਕ ਹੈ।
ਹਾਂ। ਹਾਂ। ਹਾਂ, ਮੰਤਰੀ। ਹਾਂ। ਹਾਂ।
ਤੇ ਜਿਹੜਾ ਫਿਰ ਜਮੇ ਨਹੀਂ ਸਕੂਲ ਗਿਆ ਹੁੰਦਾ ਉਹ ਬਾਬਾ ਬਣ ਜਾਂਦਾ, ਉਹ ਇਹਨਾਂ ਤਿੰਨਾਂ ਨੂੰ ਪੈਰਾਂ 'ਤੇ ਸਿੱਟੀ ਰੱਖਦਾ, ਹਨਾ।
ਹਾਂ। ਹਾਂ। ਹਾਂ।
ਤੇ ਫਿਰ ਪੜ੍ਹੇ ਕਿਉਂ ਕੋਈ?
ਹਾਂਜੀ।
ਅਗਲਾ ਕਹਿੰਦਾ ਸਕੂਲ ਜਾ ਕੇ ਕੀ ਲੈਣਾ, ਪਦਵੀ ਤਾਂ ਵੱਡੀ ਨਾ ਪੜ੍ਹਨ ਵਾਲੇ ਨੂੰ ਮਿਲਦੀ ਹੈ, ਹਨਾ।
ਹਾਂ, ਸਹੀ ਗੱਲ ਹੈ ਜੀ। ਹੂੰ। ਹਾਂ, ਸਹੀ ਗੱਲ ਹੈ ਜੀ।
ਇਹ ਸਾਡੇ ਮੁਲਕ 'ਚ ਹੁੰਦਾ ਹੈ, ਜਿਹੜਾ ਘੱਟ ਪੜ੍ਹਿਆ ਉਹ ਮੰਤਰੀ ਹੈ, ਜਿਹੜਾ ਜਮੇ ਹੀ ਨਹੀਂ ਪੜ੍ਹਿਆ ਉਹ ਬਾਬਾ ਹੈ।
ਹੁੰਦਾ ਜੀ, ਬਿਲਕੁਲ ਜੀ। ਹੂੰ। ਹਾਂ।
ਤੇ ਜਿਹੜਾ ਕਿਤੇ ਸਕੂਲ 'ਚੋਂ ਅੱਧ ਵਿਚਾਲੇ ਜੋ ਹਟ ਜਾਂਦਾ, ਉਹ ਫੇਲ ਫੂਲ ਜਿਹਾ ਹੁੰਦਾ ਹੁੰਦਾ, ਉਹ ਗੁੰਡਾ ਬਣ ਜਾਂਦਾ, ਠੀਕ ਹੈ।
ਹਾਂ, ਬਿਲਕੁਲ, ਹਾਂ।
ਕਿਉਂਕਿ ਉੱਪਰਲੇ ਸਾਰੇ ਤਿੰਨਾਂ ਤੋਂ ਡਰਦੇ ਹੀ ਹੈ, ਗਾਂਹ ਦੀ ਗਾਂਹ, ਗਾਂਹ ਦੀ ਗਾਂਹ ਨਚਾਉਂਦੇ ਤੁਰੇ ਆਉਂਦੇ।
ਹਾਂਜੀ, ਸਹੀ ਗੱਲ ਹੈ ਜੀ। ਹਾਂ, ਬਿਲਕੁਲ ਜੀ।
ਇਸ ਕਰਕੇ ਸਾਡੇ ਮੁਲਕਾਂ ਦੀ ਜਿਹੜੀ ਸੋਚ ਹੈ ਉਹ ਹੋਰ ਹੈ, ਦੂਜੇ ਮੁਲਕਾਂ ਦੀ ਸੋਚ ਹੈ ਜਿਹੜੀ ਹੋਰ ਹੈ।
ਹਾਂ। ਹਾਂ। ਹੋਰ।
ਉੱਧਰਲੇ ਲੋਕ ਗੁੰਡਾਗਰਦੀ ਵਾਲੇ ਇੰਨੇ ਹੈ ਨਹੀਂ, ਤੇ ਸਾਨੂੰ ਦੇਖ ਦੇਖ ਕੇ ਹੁਣ ਗੈਂਗਵਾਰ ਉੱਧਰ ਵੀ ਬਣੀਆਂ, ਪਰ ਹਜੇ ਵੀ ਇੱਥੋਂ ਵਾਲਾ ਹਾਲ ਹੈ ਨਹੀਂ ਜਿਹੜਾ ਉੱਥੇ ਮਾਰਤਾ ਉੱਥੇ ਮਾਰਤਾ।
ਹਾਂ। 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 ਸਹੀ ਗੱਲ ਹੈ ਜੀ।
ਠੀਕ ਹੈ, ਦੁਸ਼ਮਣੀ ਵਾਲੇ ਨਾਲ ਦੁਸ਼ਮਣੀ ਵਾਲੇ ਦਾ ਹੋਊਗਾ, ਪਰ ਹਰ ਇੱਕ ਨੂੰ ਖਤਰਾ ਹੈ।
ਹਾਂ। ਹੂੰ।
ਇੱਥੇ ਸੋਨਾ ਬਣਾ ਸਾਰੇ ਕਰ ਲੈਂਦੇ ਆ, ਪਾਉਂਦਾ ਕੋਈ ਨਹੀਂ, ਠੀਕ ਹੈ ਨਾ।
ਸਹੀ ਗੱਲ ਹੈ ਜੀ। ਹਾਂ।
ਡੁਪਲੀਕੇਟ ਹੀ ਹੁੰਦਾ ਸਾਰਿਆਂ ਦੇ ਗਲਾਂ 'ਚ।
ਸਹੀ ਗੱਲ ਹੈ ਜੀ।
ਵਿਆਹਾਂ 'ਚ ਚਲੇ ਜਾਓ, ਸਾਰਿਆਂ ਦੇ ਜਿਊਲਰੀ ਡੁਪਲੀਕੇਟ ਹੋ, ਰੀਜਨਲ ਬਣਾ ਕੇ ਘਰੇ ਰੱਖਿਆ।
ਹਾਂਜੀ।
ਉਹ ਕਾਹਤੋਂ ਕਹਿੰਦੇ ਔਖੇ ਵੇਲੇ ਕੰਮ ਆਊ, ਠੀਕ ਹੈ, ਵੀ ਪਾਉਣ ਦਾ ਕੋਈ ਮਕਸਦ ਨਹੀਂ ਉਹਨੂੰ, ਔਖੇ ਵੇਲੇ ਕੰਮ ਆਉਣ ਵਾਸਤੇ, ਠੀਕ ਹੈ ਨਾ।
ਰੱਖਿਆ ਹੁੰਦਾ। ਔਖੇ ਹੋਏ ਕੰਮ। ਹਾਂ। ਹਾਂ।
ਕਿਉਂ ਜੇ ਪਾ ਲਿਆ ਤਾਂ ਗਿਆ।
ਗਿਆ।
ਜਿਵੇਂ ਅੱਗੇ ਕਹਿੰਦੇ ਹੁੰਦੇ, ਜੇ 500 ਦਾ ਨੋਟ ਟੁੱਟ ਗਿਆ ਤਾਂ ਗਿਆ।
ਗਿਆ।
ਇਹ ਵੀ ਅਜੇ ਕੰਨਾਂ 'ਚ ਸੋਨਾ ਆ ਗਿਆ ਤਾਂ ਗਿਆ।
ਗਿਆ।
ਅਮਲੀਆਂ ਦੇ ਹੱਥ ਚੜ੍ਹ ਜਾਣਾ।
ਹਾਂਜੀ।
ਮੈਂ ਸੁਣਦਾ ਹੁੰਦਾ ਸੀ ਟਰਾਂਸਫਾਰਮ ਚੋਂ ਤੇਲ ਲੈ ਕੇ ਕੱਢ ਕੇ ਸਾਡੇ ਪਿੰਡ ਵੀ ਨਿਕਲ ਗਿਆ।
ਹਾਂ।
2 ਦਿਨ ਹੋ ਗਏ, ਕੱਲ੍ਹ ਧਰਨਾ ਲਾਇਆ, ਲਾਈਟ ਨਹੀਂ ਆਉਂਦੀ।
ਹਾਂ। ਹਾਂ।
ਠੀਕ ਹੈ, ਫਿਰ ਰੱਬ ਨੇ ਉਹਨਾਂ ਧਰਨੇ ਵਾਲਿਆਂ ਦੀ ਗੱਲ ਸੁਣੀ ਹੈ, ਤਾਂ ਮੀਂਹ ਪਾਇਆ।
ਮੀਂਹ ਪਾਇਆ, ਸਹੀ ਗੱਲ।
ਵੀ ਇਹ ਔਖੇ ਆ ਯਾਰ, ਮੀਂਹ ਪਾ ਦੇ, ਝੋਨੇ ਸੁੱਕਦੇ ਆ।
ਹਾਂ।
ਉਹਨੂੰ ਸੁਣ ਗਿਆ।
ਹਾਂਜੀ।
ਪਰ ਯਾਰ ਜਿਹੜੇ ਚੱਲਦੇ ਟਰਾਂਸਫਾਰਮਰ ਚੋਂ ਤੇਲ ਕੱਢਦੇ, ਉਹ ਸੋਚੋ, ਤੇਲ 500, 1000 ਦਾ ਹੋਊਗਾ, ਉਹਦੇ ਪਿੱਛੇ ਘਰ ਕਿੰਨੇ ਪਰੇਸ਼ਾਨ ਹੁੰਦੇ ਆ, ਫਸਲਾਂ ਕਿੰਨੀਆਂ ਖਰਾਬ ਹੁੰਦੀਆਂ, ਨਾਲੇ ਤੁਸੀਂ ਆਪਦੀ ਜਾਨ ਨੂੰ ਕਿੰਨੇ ਖਤਰੇ 'ਚ ਪਾਉਂਦੇ ਆ।
ਹਾਂ। ਹਾਂ। ਪਰੇਸ਼ਾਨ, ਨਾਲੇ ਤੁਹਾਡੀ ਜਾਨ ਨੂੰ ਖਤਰਾ। ਹਾਂ। ਪਾਉਣੇ ਆ, ਸਹੀ।
ਠੀਕ ਹੈ, ਉਹਦੇ ਨਾਲੋਂ ਤਾਂ ਖੇਤਾਂ ਵਾਲਿਆਂ ਨੂੰ 50-50 ਰੁਪਏ ਟੈਕਸ ਲਾ ਲਿਆ ਕਰੋ ਵੀ ਸਾਨੂੰ ਦਿਓ ਭਾਈ।
ਹਾਂ। ਹਾਂ।
ਇੱਕ ਨੇ ਲੁਹਾਰੇ ਕਹੀ ਸੀ।
ਅੱਛਾ ਜੀ।
ਸਾਡੇ ਵਾਲੇ ਉਹ ਲੁਹਾਰੇ ਬਿਲਾਸਪੁਰ ਵਾਲੇ, ਕੇਬਲ ਵੱਢ ਕੇ ਲੈ ਜਾ ਕਰਨ ਜੜ੍ਹਾਂ ਚੋਂ।
ਅੱਛਾ ਜੀ। ਹਾਂ।
ਆਏ ਮਹੀਨੇ ਉਹ ਕਹਿੰਦਾ ਯਾਰ ਗਿੱਠ ਕੁ ਤਾਂ ਛੱਡ ਦਿਆ ਕਰੋ, ਜੋੜ ਵੀ ਲਾਉਣਾ ਹੁੰਦਾ ਲਿਆ ਕੇ।
ਹਾਂ। ਹਾਂ।
ਪਹਿਲੀ ਗੱਲ ਤਾਂ ਕਹਿੰਦਾ ਮੇਰੇ ਭਰਾ ਮੇਰੀ ਮਿਹਨਤ ਆ, ਮੈਂ ਤਾਂ ਊਂ ਹੀ ਮਹੀਨੇ ਦਾ 1000 ਰੁਪਏ ਲੈ ਲਿਆ ਕਰੋ।
ਹਾਂ।
ਇਹ ਨਾ ਵੱਢਿਆ ਕਰੋ ਯਾਰ, ਤੁਹਾਤੋਂ ਤਾਂ 1000 ਦੀ ਵੀ ਨਹੀਂ ਲੈਂਦਾ ਹੋਣਾ ਕੋਈ।
ਹਾਂ।
ਇਹ ਮਹਿੰਗੀ ਹੁੰਦੀ ਹੈ। ਵੀ ਮੈਂ ਬਿਲਕੁਲ ਨਹੀਂ ਲੜੂੰਗਾ, ਜਿਹੜਾ ਵੀ ਹੈਗਾ ਸੱਜਣ।